ਇਸ ਤਰ੍ਹਾਂ ਮੰਦਭਾਗੀ ਘਟਨਾ ਇੱਥੇ ਵਾਪਰੀ ਹੈ। ਪੰਜਾਬ ਕੇਂਦਰ ਸਰਕਾਰ ਨੇ ਪੰਜਾਬ ਦੇ ਬੱਚੇ, ਨੌਜਵਾਨ ਵਿਦਿਆਰਥੀ, ਉਹਨਾਂ ਨੇ ਇਹਦਾ ਵਿਰੋਧ ਕੀਤਾ ਤੇ ਸਾਰੇ ਪੰਜਾਬ ਤੋਂ ਲੋਕ ਉੱਥੇ ਉਹਨਾਂ ਦੀ ਮਦਦ ਲਈ ਆਉਣ ਲੱਗੇ। ਆਪਾਂ ਵੀ ਸੰਯੁਕਤ ਕਿਸਾਨ ਮੋਰਚਾ ਵੱਲੋਂ ਹਰ ਰੋਜ਼ ਆਪਣਾ ਜਥਾ ਜਾਂਦਾ ਹੈ ਔਰ ਸ਼ਾਮ ਤੱਕ ਉੱਥੇ ਬੈਠ ਕੇ ਆਉਂਦਾ ਹੈ। ਤੇ ਅੱਜ ਆਪਾਂ ਸਾਰੀਆਂ ਜਥੇਬੰਦੀਆਂ ਵੱਲੋਂ ਟੋਕਨ ਤੌਰ ਤੇ ਇਸ ਇਕੱਠ ਵਿੱਚ ਸ਼ਾਮਲ ਹੋਣ ਲਈ ਆਏ ਸੀ, ਪਰ ਸਰਕਾਰ ਇੰਨੀ ਬੁਖਲਾਈ ਹੋਈ ਹੈ, ਭਾਰਤ ਸਰਕਾਰ, ਉਹਨਾਂ ਨੇ ਤੁਹਾਡੇ ਕਿਵੇਂ ਤਾਰਾਂ ਲਾ ਲਾ ਕੇ, ਕਿਵੇਂ ਮੂਹਰੇ ਗੱਡੀਆਂ ਖੜੀਆਂ ਕੀਤੀਆਂ, ਜਿਵੇਂ ਕਿਤੇ ਕਿਸੇ ਦੁਸ਼ਮਣ ਨਾਲ ਟੱਕਰ ਲੈਣੀ ਹੋਵੇ। ਇਸ ਤਰ੍ਹਾਂ ਦਾ ਬੰਦੋਬਸਤ ਕੋਈ ਕਿਸੇ ਦੁਸ਼ਮਣ ਦੇਸ਼ ਨਾਲ ਵੀ ਨਹੀਂ ਕਰਦਾ, ਜਿੱਦਾਂ ਆਪਣੇ ਸ਼ਹਿਰੀਆਂ ਨਾਲ ਇੱਥੇ ਦੀ ਸਰਕਾਰ ਕਰ ਰਹੀ ਹੈ। ਮੈਂ 10 ਮਿੰਟ ਦਾ ਸਮਾਂ ਦਿੰਦਾ ਇਹਨਾਂ ਨੂੰ, ਪ੍ਰਸ਼ਾਸਨ ਨੂੰ, ਜਾਂ ਤਾਂ 10 ਮਿੰਟ ਦੇ ਅੰਦਰ ਅੰਦਰ ਫੈਸਲਾ ਕਰਕੇ ਸਾਨੂੰ ਦੱਸਣ, ਅਸੀਂ ਸਾਰੇ ਜਾਵਾਂਗੇ ਉੱਥੇ, ਤੇ ਜੇ ਨਹੀਂ ਤਾਂ 10 ਮਿੰਟ ਤੋਂ ਬਾਅਦ ਮੈਂ ਅਗਲਾ ਪ੍ਰੋਗਰਾਮ ਦੇਖੂੰ। ਬਹੁਤ ਬਹੁਤ ਧੰਨਵਾਦ।
ਜਿੰਦਾਬਾਦ, ਜਿੰਦਾਬਾਦ।
ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਆਊਟਸਾਈਡਰੋ, ਯੂਨੀਵਰਸਿਟੀ ਚੋਂ ਬਾਹਰ ਜਾਓ।
ਬਹਿ ਜਾਓ, ਬਹਿ ਜਾਓ ਭਾਈ, ਬਹਿ ਜਾਓ।
ਬਾਹਰ ਜਾਓ, ਬਾਹਰ ਜਾਓ।
ਸਾਰੇ ਵੀਰਾਂ ਨੂੰ ਬੇਨਤੀ ਹੈ, ਉੱਠ ਕੇ ਨਹੀਂ ਜਾਣਾ, ਬੈਠ ਜਾਓ ਯਾਰ, ਬੈਠ ਜਾਓ। ਇਹੀ ਇਮਤਿਹਾਨ ਦਾ ਸਮਾਂ ਆ। ਮੈਂ ਚਾਹੂੰਗਾ ਕਿ ਅਗਲੇ ਐਲਾਨ ਤੋਂ ਪਹਿਲਾਂ ਕੋਈ ਇੱਕ ਸਾਥੀ ਸਟੇਜ ਚਲਾਵੇ ਤੇ ਬੁਲਾਰਿਆਂ ਨੂੰ ਵੀ ਬੁਲਾਉਣਾ ਸ਼ੁਰੂ ਕਰੀਏ। ਸੂਰਜ ਸਿੰਘ ਜੀ ਮੈਨੂੰ ਸਾਹਮਣੇ ਹੀ ਨਜ਼ਰ ਆਉਂਦੇ ਨੇ, ਸੂਰਜ ਸਿੰਘ ਜੀ ਤੋਂ ਮੈਂ ਸ਼ੁਰੂਆਤ ਕਰ ਲੈਂਦਾ। ਬਾਅਦ ਦੇ ਵਿੱਚ ਚਾਹੇ ਅੰਗਰੇਜ਼ ਵੀਰ ਆ ਜਾਏ ਤੇ ਚਾਹੇ ਪ੍ਰਦੀਪ ਆ ਜਾਏ, ਜਿਨ੍ਹਾਂ ਨੇ ਚਲਾਉਣੀ ਹੈ ਉਹ ਚਲਾ ਲੈਣ।
ਪੰਜਾਬ ਦੇ ਜੁਝਾਰੂ ਸਾਥੀਓ, ਐਸਕੇਐਮ ਤੁਹਾਡਾ, ਜਿਹਨੂੰ ਆਪਾਂ ਸੰਯੁਕਤ ਕਿਸਾਨ ਮੋਰਚਾ ਕਹਿੰਦੇ ਆ, ਪੰਜਾਬ ਦੀ ਕਿਹੜੀ ਮੰਗ ਹੈ ਜਿਹਦੇ ਉੱਤੇ ਡਟਿਆ ਨਹੀਂ? ਜੇ ਪਹਿਲਾਂ ਤਿੰਨ ਕਾਲੇ ਕਾਨੂੰਨ ਆਏ, ਦਿੱਲੀ ਦੀਆਂ ਬਾਰਡਰਾਂ ਤੇ ਲੜਿਆ। ਜੇ ਲੈਂਡ ਪੂਲਿੰਗ ਨੀਤੀ ਝੰਡੇ ਅਮਲੀ ਨੇ ਲਿਆਂਦੀ, ਉਹ ਵਾਪਸ ਕਰਾਉਣ ਲਈ ਫਿਰ ਐਸਕੇਐਮ ਲੜਿਆ। ਅੱਜ ਹੁਣ ਤੁਹਾਨੂੰ ਇੱਕ ਨਵੇਂ ਇਮਤਿਹਾਨ ਚੋਂ ਕੱਢ ਰਹੀ ਹੈ ਸਰਕਾਰ ਸੈਂਟਰ ਦੀ ਕਿ ਜਿੱਥੇ ਤੁਹਾਡੇ ਧਾਰਮਿਕ ਆਗੂਆਂ ਨੂੰ ਖਰੀਦੋ ਫਰੋਖਤ ਕਰਕੇ ਧਰਮ ਤੇ ਹਮਲੇ ਕੀਤੇ ਹੋਏ ਆ, ਉੱਥੇ ਤੁਹਾਡੀ ਮਾਂ ਬੋਲੀ ਯੂਨੀਵਰਸਿਟੀ, ਜਿਹੜੀ ਇੱਕੋ ਇੱਕ ਯੂਨੀਵਰਸਿਟੀ ਪੰਜਾਬ ਯੂਨੀਵਰਸਿਟੀ ਹੈ, ਉਹਨੂੰ ਵੀ ਕੈਪਚਰ ਕਰਨ ਜਾ ਰਹੀ ਹੈ ਸੈਂਟਰ ਸਰਕਾਰ। ਉਸ ਤੋਂ ਪਹਿਲਾਂ ਭਾਖੜਾ ਮੈਨੇਜਮੈਂਟ ਬਿਆਸ ਬੋਰਡ ਦੇ ਉੱਤੇ ਮੈਂਬਰਸ਼ਿਪ ਵੀ ਰੱਦ ਕਰ ਦਿੱਤੀ। ਅੱਜ ਸਰਕਾਰਾਂ ਜਿਹੜੀਆਂ ਉਹ ਇਸ ਪਾਸੇ ਤੁਰੀਆਂ ਹੋਈਆਂ ਕਿ ਚੰਡੀਗੜ੍ਹ ਜਿਹੜਾ ਪੰਜਾਬ ਹੈ, ਇਹਨੂੰ ਕ੍ਰਸ਼ ਕਿਵੇਂ ਕਰਨਾ, ਇਹਨੂੰ ਕੁਚਲਣਾ ਕਿਵੇਂ ਹੈ, ਪਰ ਇਹ ਵਿਚਾਰ ਕੇ ਚੱਲਦੀ ਹੈ। ਆ ਜਿਹੜਾ ਹੁਣ ਚੰਡੀਗੜ੍ਹ ਦਾ ਯੂਨੀਵਰਸਿਟੀ ਦਾ ਨੁਕਤਾ ਚੱਲਿਆ, ਇਸ ਐਸਕੇਐਮ ਦੀ ਮੀਟਿੰਗ ਨੇ ਵਿਚਾਰ ਕੇ।
ਦੀ ਹਮਾਇਤ ਕੀਤੀ ਕਿ ਸਟੂਡੈਂਟਸ ਤੁਹਾਡੇ ਪਰ ਹੈ, ਇੱਥੋਂ ਜੇ ਪੜ੍ਹਨਗੇ ਤੇ ਤੁਹਾਡੇ ਪੁੱਤ ਹੀ ਪੜ੍ਹਨਗੇ। ਬਟ ਇੱਥੇ ਜਿਹੜਾ ਅੱਜ ਯੂਨੀਵਰਸਿਟੀ ਦਾ ਵਾਈਸ ਚਾਂਸਲਰ ਆਇਆ ਬੈਠਾ ਹੈ, ਉਹ ਵਾਕਈ ਆਊਟਸਾਈਡਰ ਹੈ। ਆਊਟਸਾਈਡਰ ਨਹੀਂ, ਮੈਂ ਇਹ ਕਹੂੰਗਾ ਕਿ ਨਾਗਪੁਰ ਦਾ ਜਾਇਆ ਇੱਥੇ ਲਾਇਆ ਹੋਇਆ ਹੈ। ਨਾਗਪੁਰ ਦੇ ਜਾਏ ਜਦ ਤੱਕ ਇੱਥੇ ਲੱਗਣਗੇ, ਤਦ ਤੱਕ ਪੰਜਾਬ ਦੀ ਆਵਾਜ਼ ਨੂੰ ਉਹ ਕੁਚਲਣਗੇ। ਪਰ ਘੱਟੋ ਘੱਟ ਪੰਜਾਬੀਓ, ਸਬੂਤ ਇੱਕ ਪੰਜਾਬ ਦਾ ਦਿਓ ਕਿ ਹਰੀਆਂ ਪੱਗਾਂ ਬੰਨ੍ਹ ਲਓ, ਲਾਲ ਪੱਗਾਂ ਬੰਨ੍ਹ ਲਓ, ਚਿੱਟੀਆਂ ਬੰਨ੍ਹ ਲਓ, ਖੱਟੀਆਂ ਬੰਨ੍ਹ ਲਓ, ਝੰਡੇ ਜਿਹੜੇ ਮਰਜ਼ੀ ਚੱਕ ਲਓ, ਪਰ ਐਸਕੇਐਮ ਦੀ ਅਪੀਲ ਨੂੰ ਪ੍ਰਵਾਨ ਕਰਕੇ ਅੱਜ ਕੁਰਬਾਨੀਆਂ ਲਈ ਤਿਆਰ ਹੋ ਜਾਓ। ਅੱਜ ਆਪਾਂ ਇਸ ਯੂਨੀਵਰਸਿਟੀ ਦੇ ਬਚਾਉਣ ਵਾਸਤੇ ਆਪਾਂ ਅੱਗੇ ਆਉਣਾ ਹੈ ਔਰ ਤੁਹਾਨੂੰ ਕੋਈ ਵੀ ਕੁਰਬਾਨੀ ਕਰਨੀ ਪਵੇ, ਕੁੱਲ ਹਿੰਦ ਕਿਸਾਨ ਸਭਾ ਐਸਕੇਐਮ ਦੇ ਸੱਦੇ ਤੇ ਉਸ ਸੱਦੇ ਨੂੰ ਪ੍ਰਵਾਨ ਕਰੇਗੀ ਔਰ ਆਪਣੇ ਸਾਥੀਆਂ ਨੂੰ ਇਸ ਦੇ ਵਿੱਚ ਸ਼ਮੂਲੀਅਤ ਕਰਾਏਗੀ। ਮਿਹਰਬਾਨੀ। ਹੁਣ ਮੈਂ ਬੇਨਤੀ ਕਰਾਂ ਹਰਿੰਦਰ ਸਿੰਘ ਲੱਖੋਵਾਲ ਜੀ।
ਐਸਕੇਐਮ ਦੀ ਲੀਡਰਸ਼ਿਪ, ਕਿਸਾਨ ਵੀਰੋ, ਫਤਿਹ ਬੁਲਾਉਣਾ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਅੱਜ ਸਾਨੂੰ ਫਿਰ ਸਰਕਾਰ ਪਰਖਣ ਲੱਗ ਗਈ ਆ। ਇਮਤਿਹਾਨ ਵੱਡੇ ਚੋਂ ਅਸੀਂ ਪਾਸ ਹੋਏ ਸੀ 2020 ਵਾਲੇ ਚੋਂ, ਤੇ ਦੱਸ ਕੇ ਆਏ ਸੀ ਅਸੀਂ ਵੀ ਜਿਹੜਾ ਪੰਜਾਬ ਤੋਂ ਹੀ ਕੰਮ ਸ਼ੁਰੂ ਹੁੰਦਾ, ਪੰਜਾਬ ਤੋਂ ਹੀ ਮੋਰਚਾ ਸ਼ੁਰੂ ਹੁੰਦਾ। ਪੰਜਾਬ ਹਰ ਕੰਮ 'ਚ ਮੋਹਰੀ ਆ, ਭਾਵੇਂ ਅਨਾਜ ਦੇਣ 'ਚ ਹੋਵੇ, ਭਾਵੇਂ ਕੁਰਬਾਨੀਆਂ ਕਰਨ ਦੇ ਵਿੱਚ ਮੋਹਰੇ ਹੋਵੇ। ਕਿਸੇ ਵੀ ਕੰਮ 'ਚ ਪਿਆਰ ਨਾਲ ਪੰਜਾਬ ਦੇ ਬੰਦਿਆਂ ਨੂੰ, ਪੰਜਾਬ ਦੇ ਲੋਕਾਂ ਨੂੰ ਕੁਝ ਵੀ ਕਰਾਇਆ ਜਾ ਸਕਦਾ। ਜਦ ਵੀ ਕਦੇ ਧੱਕਾ ਕੀਤਾ ਸਰਕਾਰਾਂ ਨੇ, ਤਾਂ ਪੰਜਾਬ ਮੂਹਰੇ ਉੱਠ ਕੇ ਖੜਾ ਹੋ ਜਾਂਦਾ, ਭਾਵੇਂ ਬਾਹਰਲੀ ਸ਼ਕਤੀ ਹੋਵੇ, ਭਾਵੇਂ ਕੋਈ ਸਾਡੇ ਦੇਸ਼ ਦੀ ਸ਼ਕਤੀ ਹੋਵੇ। ਇਸ ਲਈ ਵੀਰੋ, ਫਿਰ ਸਮਾਂ ਆ ਗਿਆ, ਅੱਜ ਸਾਨੂੰ ਆਪਦਾ ਪੰਜਾਬ ਬਚਾਉਣ ਦਾ ਸਮਾਂ ਆ ਗਿਆ। ਸਾਡੇ ਪੰਜਾਬ ਦੇ ਵਿੱਚੋਂ 28 ਏਕੜ ਜ਼ਮੀਨ ਕੱਟ ਕੇ ਯੂਨੀਵਰਸਿਟੀ, ਜਿਹੜੀ ਪੀਯੂ ਯੂਨੀਵਰਸਿਟੀ ਹੈ, ਪਾਕਿਸਤਾਨ ਤੋਂ ਆਈ ਹੈ, ਹੁਸ਼ਿਆਰਪੁਰ ਸੀ, ਫਿਰ ਇੱਥੇ ਬਣੀ ਆ, ਜਿੱਥੋਂ ਸਾਡੇ ਆਈਪੀਐਸ, ਆਈਏਐਸ, ਸਾਡੇ ਵੱਡੇ ਇੱਥੋਂ ਅਫਸਰ ਬਣ ਕੇ ਜਿਹੜੇ ਸਾਡੇ ਨੌਜਵਾਨ ਬੱਚੇ ਨੇ, ਉਹ ਇੱਥੋਂ ਨਿਕਲਦੇ ਆ ਤੇ ਸੇਵਾਵਾਂ ਕਰਦੇ ਆ, ਸਾਡੀ ਰਾਖੀ ਕਰਦੇ ਆ। ਅੱਜ ਉਹਦਾ ਹੀ ਸਾਰਾ ਕੁਝ ਚੇਂਜ ਕਰਕੇ, ਸੈਨੇਟ ਭੰਗ ਕਰਕੇ ਉਹਨੂੰ ਹੀ ਸੈਂਟਰ ਸਰਕਾਰ ਆਪਦੇ ਹੱਥਾਂ 'ਚ ਲੈ ਰਹੀ ਹੈ। ਪਰ ਕਿੰਨੇ ਦੁੱਖ ਦੀ ਗੱਲ ਆ, ਜਿਹੜੀਆਂ ਸਰਕਾਰਾਂ, ਭਾਵੇਂ ਇੱਥੇ ਪੰਜਾਬ ਦੀ ਸਰਕਾਰ ਆ, ਉਹ ਵੀ ਕੁਝ ਨਹੀਂ ਬੋਲ ਰਹੀ। ਐਵੇਂ ਇੰਨੇ ਸਾਲ ਪਹਿਲਾਂ ਅਸੀਂ ਡੈਮਾਂ ਤੇ ਰੌਲਾ ਪਾਇਆ ਸੀ, ਚੁੱਪ ਕਰਕੇ ਡੈਮ ਸੇਫਟੀ ਐਕਟ ਇਹ ਪੰਜਾਬ ਸਰਕਾਰ ਨੇ ਮੰਨ ਲਿਆ। ਉਵੇਂ ਸਾਡਾ ਪਾਣੀ ਜਾ ਰਿਹਾ, ਪਾਣੀ ਲੁੱਟਿਆ ਜਾ ਰਿਹਾ। ਇਸ ਲਈ ਵੀਰੋ, ਅੱਜ ਜਿਹੜਾ ਪੰਜਾਬ ਦੇ ਵਿਦਿਆਰਥੀਆਂ ਨੇ, ਪੰਜਾਬ ਦੇ ਸਟੂਡੈਂਟਸ ਨੇ ਇੱਕ ਚਿਣਕ ਲਾਈ ਆ, ਇੱਕ ਚੰਗਿਆਰੀ ਲਾਈ ਆ, ਉਹਦਾ ਸਾਥ ਦੇਣ ਲਈ ਜਿਹੜੀਆਂ ਸਾਡੀਆਂ ਐਸਕੇਐਮ ਦੀਆਂ ਜਥੇਬੰਦੀਆਂ ਨੇ, ਅਸੀਂ ਵੱਡਾ ਵੱਡਾ ਇਕੱਠ ਵੀ ਲਿਆ ਸਕਦੇ ਸੀ ਇੱਥੇ, 10-20 ਹਜ਼ਾਰ ਬੰਦਾ ਵੀ ਲਿਆ ਸਕਦੇ ਸੀ, ਕੋਈ ਸਾਡੇ ਲਈ ਮਾਮੂਲੀ ਗੱਲ ਆ। ਪਿਛਲੇ ਦਿਨ ਅਸੀਂ ਸਮਰਾਲੇ 'ਚ ਸਰਕਾਰਾਂ ਨੂੰ ਦਿਖਾਇਆ ਵੀ ਸੀ, ਸਰਕਾਰਾਂ ਕਈ ਵਾਰ ਭੁੱਲ ਜਾਂਦੀਆਂ ਨੇ ਵੀ ਸ਼ਾਇਦ ਬੰਦੇ ਆਉਣੋਂ ਹਟ ਜਾਂਦੇ ਨੇ। ਉੱਥੇ ਲੱਖ ਬੰਦੇ ਤੋਂ ਉੱਪਰ ਅਸੀਂ ਇਕੱਠ ਕਰਕੇ ਦਿਖਾਇਆ ਸੀ, ਪਰ ਸਿਰਫ ਤੇ ਸਿਰਫ ਅਸੀਂ ਇੱਥੇ 10-10 20-20 ਬੰਦਿਆਂ ਦੀ ਡਿਊਟੀ ਲਾ ਕੇ ਵੀ ਅਸੀਂ ਤਾਂ ਉਹਨਾਂ ਦੇ ਵਿੱਚ ਸ਼ਾਮਲ ਹੋਣਾ, ਕੋਈ ਅਸੀਂ ਰੈਲੀ ਕਰਨ ਨਹੀਂ ਸੀ ਆਏ। ਤੇ ਸਾਨੂੰ ਅੱਜ ਅਹਿਸਾਸ ਕਰਾ ਦਿੱਤਾ, ਅੱਜ ਐਡੇ ਐਡੇ ਨਾਕੇ ਲਾ ਕੇ ਸਾਰੇ ਚੰਡੀਗੜ੍ਹ ਦੇ ਵਿੱਚ ਵੜਨ ਤੋਂ ਰੋਕ ਦਿੱਤਾ ਗਿਆ। ਕਿੱਥੇ ਤੁਸੀਂ ਸੁਪਨੇ ਲੈਂਦੇ ਹੁੰਦੇ ਸੀ ਵੀ ਚੰਡੀਗੜ੍ਹ ਵੀ ਸਾਡੀ ਰਾਜਧਾਨੀ ਆ, ਚੰਡੀਗੜ੍ਹ ਵੀ ਲਵਾਂਗੇ। ਅੱਜ ਚੰਡੀਗੜ੍ਹ ਦੀ ਜਿਹੜੀ ਬਾਇਓਗ੍ਰਾਫੀ ਚੇਂਜ ਕਰਤੀ, ਤੁਸੀਂ ਦੇਖਿਓ, ਯਾਦ ਰੱਖਿਓ, 5-4 ਸਾਲਾਂ 'ਚ ਮੋਹਾਲੀ ਦੀ ਵੀ ਚੇਂਜ ਕਰ ਦੇਣਗੇ। ਮੋਹਾਲੀ 'ਚ ਵੀ ਨਹੀਂ ਤੁਹਾਨੂੰ ਕਿਸੇ ਨੇ ਵੜਨ ਦਿਆ ਕਰਨਾ, ਜੋ ਹਾਲਾਤ ਰਹੇ। ਉਸੇ ਤਰ੍ਹਾਂ ਅੱਜ ਇਹ ਕਹਿਣਗੇ ਵੋਟਾਂ ਕਰਾ ਲਓ, ਅੱਜ ਵੀ ਤੁਸੀਂ ਘੱਟ ਗਿਣਤੀ ਚੰਡੀਗੜ੍ਹ ਤਾਂ ਮੋਹਾਲੀ 'ਚ ਵੀ ਤੁਹਾਨੂੰ ਘੱਟ ਗਿਣਤੀ 'ਚ ਕਰ ਦੇਣਗੇ। ਐਵੇਂ ਆਉਣ ਵਾਲੇ ਦਿਨਾਂ 'ਚ ਪੰਜਾਬ ਦੇ ਵਿੱਚ ਵੀ ਬਾਇਓਗ੍ਰਾਫੀ ਚੇਂਜ ਕਰ ਦੇਣਗੇ। ਵੀਰੋ, ਇਹ ਤਕੜੇ ਹੋ ਕੇ ਇਹਦੇ ਚੀਜ਼ ਦੇ ਖਿਲਾਫ, ਇਹ ਆਪਦੇ ਹੱਕਾਂ ਦੇ ਲਈ ਜਿਹੜਾ ਮੋਰਚਾ ਲੱਗਿਆ, ਭਾਵੇਂ ਭਾਰਤ ਸਰਕਾਰ ਨੇ ਕਹਿ ਦਿੱਤਾ ਵੀ ਅਸੀਂ ਸੈਨੇਟ ਬਹਾਲ ਕਰਤੀ ਆ, ਆਉਣ ਵਾਲੇ ਦਿਨਾਂ 'ਚ ਚੋਣਾਂ ਕਰਾਂਗੇ, ਪਰ ਵਿਦਿਆਰਥੀ ਵੀਰਾਂ ਨੇ ਉਹਨਾਂ ਨੇ ਕਿਹਾ ਹੋਇਆ ਵੀ ਜ਼ਿਆਦਤੀ ਹੁੰਦੀ ਆ, ਅਸੀਂ ਮੂਹਰੇ ਹੋ ਕੇ ਲੜਾਈ ਲੜਨ ਨੂੰ ਤਿਆਰ ਹਾਂ। ਐਵੇਂ 14 ਤਰੀਕ ਨੂੰ ਬੰਦੀ ਸਿੰਘਾਂ ਲਈ ਮੋਰਚਾ ਚੱਲ ਰਿਹਾ। ਸਾਡਾ ਕੀ ਕਸੂਰ ਆ ਸਾਡੇ ਸਿੰਘਾਂ ਦਾ, ਜਿਨ੍ਹਾਂ ਨੂੰ 25-25 30-30 ਸਾਲ ਹੋ ਗਏ, ਅੱਜ ਉਹ ਜੇਲ੍ਹਾਂ 'ਚ ਬੈਠੇ, ਕਿਉਂ ਨਹੀਂ ਕੱਢ ਰਹੇ? ਹੋਰ ਜਿਹੜੇ ਸਟੇਟਾਂ 'ਚ ਉਹਨਾਂ ਨੂੰ ਜ਼ਮਾਨਤਾਂ ਮਿਲ ਜਾਂਦੀਆਂ। ਅਸੀਂ ਇਹ ਨਹੀਂ ਕਿ ਭਾਵੇਂ ਕਿਸੇ ਵੀ ਸਟੇਟ ਦਾ ਕੋਈ ਬੰਦੀ ਹੈਗਾ, ਉਹਨਾਂ ਨੂੰ ਇਹਨਾਂ ਨੂੰ ਬਾਹਰ ਕੱਢਣਾ ਚਾਹੀਦਾ, ਪੈਰੋਲ ਦੇਣੀ ਚਾਹੀਦੀ ਆ। ਉਹਦੇ ਲਈ 14 ਨਵੰਬਰ ਨੂੰ ਸ਼ੰਭੂ ਬਾਰਡਰ ਤੇ ਅਸੀਂ ਇੱਕ ਵੱਡੇ ਇਕੱਠ ਦੇ ਨਾਲ ਜਾ ਰਹੇ ਹਾਂ ਤੇ ਦਿੱਲੀ ਵੱਲ ਨੂੰ ਕੂਚ ਕਰਾਂਗੇ। ਵੀਰੋ, ਉਹ ਵੀ ਸਾਰਿਆਂ ਨੇ ਆਪਣੇ ਇਨਸਾਫ ਦਿਵਾਉਣਾ, ਦਿੱਲੀ ਵੱਲ ਨੂੰ ਅਸੀਂ ਕੂਚ ਕਰਾਂਗੇ। ਇੰਨਾ ਕਹਿੰਦਾ ਹੋਇਆ ਸਾਰਿਆਂ ਦਾ ਧੰਨਵਾਦ ਕਰਦਾ ਤੇ ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਸੰਯੁਕਤ ਕਿਸਾਨ ਮੋਰਚਾ ਜ਼ਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਲੋਕ ਏਕਤਾ ਜ਼ਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਡਿਪਟੀ ਸਾਹਿਬ ਪਾਣੀ ਲਿਆਏ ਸੀ, ਕਹਿੰਦੇ ਪੰਜਾਬੀਆਂ ਦੀ ਰਵਾਇਤ ਹੈ ਜੇ ਕੋਈ ਘਰ ਆ ਜੇ ਤਾਂ ਪਾਣੀ ਪਿਲਾਉਂਦੇ। ਮੈਂ ਡਿਪਟੀ ਸਾਹਿਬ ਆਹ ਰਵਾਇਤ ਨਹੀਂ ਹੈਗੀ ਵੀ ਤਾਰਾਂ ਜੀਆਂ ਲਾ ਕੇ ਰੋਕਦੇ ਆ, ਖੁੱਲੇ ਦਿਲ ਨਾਲ ਖੋਲੋ ਨਾ ਫਿਰ ਸਾਰਾ ਕੁਝ।
ਪਾਣੀ ਪਿਆ ਕੇ ਕੁੱਟਣਾ।
ਤੋ ਅਸੀਂ ਰੋਸ ਵਜੋਂ ਇਹ ਜ਼ਾਹਰ ਕੀਤਾ, ਕੋਈ ਨਹੀਂ ਕਦੀ ਤੁਹਾਡੇ ਕੋਲੇ ਤੁਹਾਡੇ ਦਫ਼ਤਰ ਆਵਾਂਗੇ ਉਦੋਂ ਪੀ ਲਾਂਗੇ, ਪਰ ਅੱਜ ਸਾਡਾ ਵਿਰੋਧ, ਅੱਜ ਅਸੀਂ ਤੁਹਾਡੀ ਨਾ ਪਾਣੀ ਪੀਏ ਤੇ ਨਾ ਚਾਹ।
ਜਿੰਦਾਬਾਦ, ਜਿੰਦਾਬਾਦ।
ਹੁਣ ਮੈਂ ਬੇਨਤੀ ਕਰੂੰਗਾ ਵੀਰ ਸਿੰਘ ਬੜਵਾ, ਨੌਜਵਾਨ ਆਗੂ ਆ ਕਿ ਸੰਯੁਕਤ ਕਿਸਾਨ ਮੋਰਚੇ ਦੇ, ਉਹ ਆਪਣੀ ਗੱਲ ਰੱਖਣਗੇ।
ਮਿੰਟ 2 ਰਹਿ ਗਏ।
ਹਾਂਜੀ, ਹਾਂਜੀ।
ਬਹੁਤ ਹੀ ਸਤਿਕਾਰਯੋਗ ਕਿਸਾਨ ਭਰਾਵੋ, ਅੱਜ ਸਾਨੂੰ ਇਹ ਗੱਲ ਸਮਝਣੀ ਪੈਣੀ ਹੈ ਕਿ ਮਸਲਾ ਕੀ ਹੈ। ਪੰਜਾਬੀ ਯੂਨੀਵਰਸਿਟੀ ਪੰਜਾਬ ਦੀ ਯੂਨੀਵਰਸਿਟੀ ਹੈ। 1947 ਦੀ ਵੰਡ ਤੋਂ ਬਾਅਦ ਲਾਹੌਰ ਤੋਂ ਲਿਆ ਕੇ ਇੱਥੇ ਚੰਡੀਗੜ੍ਹ ਦੇ ਵਿੱਚ ਜਿਹੜੀ ਇਹ ਯੂਨੀਵਰਸਿਟੀ ਇਹ ਲਗਾਈ ਸੀ, ਪਰ ਜਦੋਂ 1966 ਦੇ ਵਿੱਚ ਪੰਜਾਬ ਪੁਨਰਗਠਨ ਐਕਟ ਬਣਿਆ, ਉਦੋਂ ਪੰਜਾਬ ਦੇ ਵਿੱਚੋਂ ਹਿਮਾਚਲ ਕੱਢ ਦਿੱਤਾ ਗਿਆ, ਹਰਿਆਣਾ ਕੱਢ ਦਿੱਤਾ ਗਿਆ। ਜਿਸ ਤਰ੍ਹਾਂ ਚੰਡੀਗੜ੍ਹ ਦੇ ਵਿੱਚ ਸਾਜ਼ਿਸ਼ ਕੀਤੀ ਗਈ, ਜਦੋਂ ਹਰਿਆਣਾ ਵੱਖ ਕੀਤਾ ਗਿਆ ਤਾਂ ਇਹ ਕਿਹਾ ਗਿਆ ਕਿ ਜਦੋਂ ਤੱਕ ਹਰਿਆਣਾ ਆਪਣੀ ਰਾਜਧਾਨੀ ਨਹੀਂ ਬਣਾ ਲੈਂਦਾ, ਉਦੋਂ ਤੱਕ ਉਹਨਾਂ ਦੀ ਰਾਜਧਾਨੀ ਹੈ ਜਿਹੜੀ ਉਹ ਚੰਡੀਗੜ੍ਹ ਰਹੂਗੀ। ਜਦੋਂ ਆਪਣੀ ਰਾਜਧਾਨੀ ਅਲੱਗ ਬਣਾ ਲੂਗਾ, ਫਿਰ ਜਿਹੜੀ ਇਹ ਰਾਜਧਾਨੀ ਹੈ ਪੰਜਾਬ ਦੀ ਹੋ ਜਾਵੇਗੀ। ਉਹ ਮਸਲਾ ਅੱਜ ਤੱਕ ਨਾ ਤਾਂ ਹਰਿਆਣੇ ਨੇ ਆਪਣੀ ਰਾਜਧਾਨੀ ਬਣਾਈ, ਨਾ ਹੀ ਜਿਹੜਾ ਇੱਥੋਂ ਆਪਣਾ ਹੱਕ ਹੈ ਉਹ ਛੱਡ ਰਿਹਾ ਹੈ, ਉਹ ਪੰਜਾਬ ਦਾ ਹੱਕ ਨਹੀਂ ਦੇ ਰਹੇ। ਇਸੇ ਤਰ੍ਹਾਂ ਜਦੋਂ ਇਹ 1966 ਦੇ ਵਿੱਚ ਪੁਨਰਗਠਨ ਐਕਟ ਬਣਿਆ, ਉਦੋਂ ਹਿਮਾਚਲ ਅਲੱਗ ਹੋ ਗਿਆ, ਹਰਿਆਣਾ ਅਲੱਗ ਹੋ ਗਿਆ ਤੇ ਸੈਂਟਰ ਦੀਆਂ ਸਰਕਾਰਾਂ ਨੇ ਕਿਹਾ ਕਿ ਜਦੋਂ ਤੱਕ ਇਹ ਆਪਣੀਆਂ ਯੂਨੀਵਰਸਿਟੀਆਂ ਨਹੀਂ ਬਣਾ ਲੈਂਦੇ, ਉਦੋਂ ਤੱਕ ਇਸ ਯੂਨੀਵਰਸਿਟੀ ਤੇ ਉਹਨਾਂ ਦਾ ਵੀ ਜਿਹੜਾ ਹੱਕ ਰਹੂਗਾ। ਤੇ ਉਦੋਂ ਤੋਂ ਉਹ ਸਟੇਟਾਂ ਜਿਹੜੀਆਂ ਉਹ ਵੀ ਆਪਣਾ ਬਰਾਬਰ ਦੇ ਜਿਹੜੇ ਫੰਡ ਦਿੰਦੀਆਂ ਰਹੀਆਂ ਇੱਥੇ, ਪਰ ਕੁਝ ਸਮੇਂ ਬਾਅਦ ਜਿਹੜਾ ਦੋਨੋਂ ਸਟੇਟਾਂ ਨੇ ਪੰਜਾਬ ਯੂਨੀਵਰਸਿਟੀ ਨੂੰ ਫੰਡ ਦੇਣਾ ਬੰਦ ਕਰ ਦਿੱਤਾ, ਪਰ ਉਹਨਾਂ ਦੀ ਹਿੱਸੇਦਾਰੀ ਬਰਾਬਰ ਰੱਖੀ ਹੋਈ ਸੀ। ਤੇ ਅੱਜ ਸੈਂਟਰ ਜਿਹੜਾ ਪੰਜਾਬ ਨੂੰ ਫੰਡ ਦਿੰਦਾ 60% ਪੰਜਾਬ ਯੂਨੀਵਰਸਿਟੀ ਨੂੰ, ਉਹ ਫੰਡ ਸੈਂਟਰ ਤੋਂ ਨਹੀਂ ਆਉਂਦਾ ਹੈਗਾ, ਉਹ ਯੂਟੀ ਹੈ, ਯੂਟੀ ਤੋਂ ਜਿੰਨਾ ਟੈਕਸ ਇਕੱਠਾ ਕਰਦਾ, ਇਹ ਸਾਡੀ ਰਾਜਧਾਨੀ ਹੈ ਚੰਡੀਗੜ੍ਹ, ਇੱਥੋਂ ਜਿੰਨਾ ਟੈਕਸ ਇਕੱਠਾ ਕਰਦਾ ਉਹ ਪੈਸਾ ਜਿਹੜਾ ਉਹ ਪੰਜਾਬੀ ਯੂਨੀਵਰਸਿਟੀ ਨੂੰ ਦਿੱਤਾ ਜਾਂਦਾ। ਸੈਂਟਰ ਕੋਈ ਆਪਣੀ ਜੇਬ ਦੇ ਵਿੱਚੋਂ ਪੈਸਾ ਲਿਆ ਕੇ ਨਹੀਂ ਦਿੰਦਾ ਸਾਡੀ ਪੰਜਾਬੀ ਯੂਨੀਵਰਸਿਟੀ ਨੂੰ। ਇੱਕ ਪਾਸੇ ਭੁਲੇਖਾ ਪਾਇਆ ਜਾ ਰਿਹਾ ਕਿ 60% ਜਿਹੜਾ ਫੰਡ ਹੈ ਉਹ ਸੈਂਟਰ ਗਵਰਨਮੈਂਟ ਦਿੰਦੀ ਹੈ, ਉਹ ਕੋਈ ਆਪਣੀ ਜੇਬ ਚੋਂ ਲਿਆ ਕੇ ਨਹੀਂ ਦਿੰਦੀ ਜਾਂ ਹੋਰ ਸਟੇਟਾਂ ਤੋਂ ਲਿਆ ਕੇ ਨਹੀਂ ਦਿੰਦੀ। ਉਹ ਸਾਡੀ ਚੰਡੀਗੜ੍ਹ ਰਾਜਧਾਨੀ ਦੇ ਵਿੱਚੋਂ ਜਿਹੜਾ ਟੈਕਸ ਇਕੱਠਾ ਹੁੰਦਾ ਹੈ, ਉਹਦੇ ਵਿੱਚੋਂ ਜਿਹੜਾ ਉਹ ਫੰਡ ਹੈ ਉਹ ਇੱਥੇ ਇਸ ਯੂਨੀਵਰਸਿਟੀ ਨੂੰ ਦਿੱਤਾ ਜਾਂਦਾ। ਤੇ ਸਾਡੀਆਂ ਨਲਾਇਕ ਸਰਕਾਰਾਂ, ਪੰਜਾਬ ਸਰਕਾਰ ਲਾ ਲਓ, ਕਿ ਆਪਣੇ ਹੱਕਾਂ ਦੇ ਉੱਤੇ ਜੋ ਇਹਨਾਂ ਦਾ ਬਣਦਾ ਹੈ ਉਹਦੇ ਉੱਤੇ ਪਹਿਰਾ ਹੀ ਨਹੀਂ ਦਿੰਦੀਆਂ, ਜਿਸ ਕਰਕੇ ਅੱਜ ਸਾਨੂੰ ਇਹ ਦਿਨ ਦੇਖਣੇ ਪੈ ਰਹੇ ਆ ਕਿ ਸਾਨੂੰ ਸੜਕਾਂ ਤੇ ਬੈਠਣਾ ਪੈ ਰਿਹਾ ਆਪਣੀ ਯੂਨੀਵਰਸਿਟੀ ਨੂੰ ਬਚਾਉਣ ਦੇ ਲਈ। ਸੋ ਸਾਥੀਓ, ਅਸੀਂ ਇੱਕ ਗੱਲ ਸਾਫ਼ ਕਰ ਦਈਏ ਕਿ ਅਸੀਂ ਪੰਜਾਬ ਦੇ ਹੱਕਾਂ ਵਾਸਤੇ ਹਰ ਇੱਕ ਹੱਦ ਪਾਰ ਕਰ ਸਕਦੇ ਹਾਂ, ਸਾਨੂੰ ਚਾਹੇ ਜਾਨਾਂ ਵੀ ਦੇਣੀਆਂ ਪੈ ਜਾਣ, ਅਸੀਂ ਪਿੱਛੇ ਨਹੀਂ ਹਟਾਂਗੇ। ਜਿਹੜੀ ਸੈਂਟਰ ਸਰਕਾਰ ਨੂੰ ਇਹ ਭੁਲੇਖਾ ਹੈ ਕਿ ਅਸੀਂ ਡੈਮ ਲੈ ਲਏ, ਹੋਰ ਕੁਝ ਲੈ ਲਿਆ, ਪਰ ਪੰਜਾਬੀ ਯੂਨੀਵਰਸਿਟੀ ਚੰਡੀਗੜ੍ਹ ਤੇ ਚੰਡੀਗੜ੍ਹ ਨੂੰ ਲੈਣ ਵਾਸਤੇ ਅਸੀਂ ਹਰ ਇੱਕ ਹੱਦ ਹੈ ਜਿਹੜੀ ਉਹ ਪਾਰ ਕਰਨ ਲਈ ਤਿਆਰ ਬੈਠੇ ਹਾਂ, ਚਾਹੇ ਸਾਨੂੰ ਕੋਈ ਵੀ ਕੁਰਬਾਨੀ ਦੇਣੀ ਪਵੇ। ਇੰਨਾ ਕਹਿੰਦੇ ਹੋਏ ਖਿਮਾ ਦਾ ਜਾਚਕ ਆਂ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਰਾਜੇਵਾਲ ਸਾਹਿਬ ਜੀ।
ਸਤਿ ਸ਼੍ਰੀ ਅਕਾਲ।
ਦੋਸਤੋ, ਤੁਸੀਂ ਦੇਖ ਲਿਆ ਹੈ ਚੰਡੀਗੜ੍ਹ ਐਡਮਿਨਿਸਟ੍ਰੇਸ਼ਨ ਦਾ ਕੀ ਰੁਖ ਹੈ। ਮੇਰੀ ਬੇਨਤੀ ਹੈ ਭਈ ਸਥਿਤੀ ਐਸੀ ਹੈ ਕਿ ਇਹ ਸਾਨੂੰ ਪ੍ਰਵੋਕ ਕਰ ਰਹੇ ਹੈ, ਪੰਜਾਬ ਵਾਲਿਆਂ ਨੂੰ ਚਿੜਾ ਰਹੇ ਹੈ ਬਾਰ-ਬਾਰ ਇਹੋ ਜਿਹੇ ਕਦਮ ਚੁੱਕ ਕੇ ਵੀ ਪੰਜਾਬੀਓ, ਬਾਹਰ ਨਿਕਲੋ ਘਰਾਂ ਤੋਂ ਤੇ ਕੇਂਦਰ ਸਰਕਾਰ ਤੇ ਹੱਲਾ ਬੋਲੋ। ਆ ਉਸੇ ਦਾ ਇੱਕ ਨਮੂਨਾ ਹੈ। ਅੱਜ ਬਿਲਕੁਲ ਇਹ ਤੈਅਸ਼ੁਦਾ ਸੀ ਵੀ ਅਸੀਂ ਗਿਣਤੀ ਦੇ ਕੁਝ ਬੰਦੇ ਜਾਣੇ ਨੇ। ਜੇ ਵੱਡਾ ਇਕੱਠ ਕਰਨਾ ਹੁੰਦਾ ਤਾਂ ਬਕਾਇਦਾ ਮੀਟਿੰਗ ਹੋ ਕੇ ਫੈਸਲਾ ਹੁੰਦਾ, ਐਸਕੇਐਮ ਦੀ ਮੀਟਿੰਗ ਹੁੰਦੀ, ਫਿਰ ਇਹਨਾਂ ਦੀ ਹਿੰਮਤ ਵੇਖ ਲੈਂਦੇ ਵੀ ਕਿੰਨੀ ਕੁ ਸੀ, ਸਾਨੂੰ ਰੋਕ ਲੈਂਦੇ। ਹੁਣ ਆਪਾਂ ਉੱਥੇ ਸਿਰਫ ਐਂਬੂਲੈਂਸ ਨਹੀਂ ਰੋਕਣੀ ਹੈ, ਉੱਥੇ ਬੈਠ ਕੇ ਟ੍ਰੈਫਿਕ ਜਾਮ ਕਰ ਦੇਣਾ। ਚੰਡੀਗੜ੍ਹ ਨੂੰ ਜਿੰਨਾ ਟ੍ਰੈਫਿਕ ਆਉਂਦਾ ਹੈ, ਉੱਥੋਂ ਜਿੱਥੇ ਉਹ ਬੱਸ ਹੁਣ ਮੋੜਨ ਲੱਗੀ ਹੈ, ਉੱਥੇ ਆਹ ਬੱਸ ਆ ਰਹੀ ਹੈ, ਉੱਥੇ ਬਹਿ ਜਾਣਾ।
ਬੋਲੇ ਸੋ ਨਿਹਾਲ।
ਜਦੋਂ ਤੱਕ ਇਹ ਗੇਟ ਨਹੀਂ ਖੋਲ੍ਹਦੇ, ਦੇਖਦੇ ਉੱਥੇ ਬਹਿ ਰਹੇ।
ਐਂਬੂਲੈਂਸ ਦਾ ਦੁਬਾਰੇ ਕਰ ਦਿਓ ਜੀ, ਐਂਬੂਲੈਂਸ ਕਿਹਦੇ?
ਐਂਬੂਲੈਂਸ ਨਹੀਂ ਭਾਈ ਰੋਕਣੀ ਕਹਿਣਾ, ਐਂਬੂਲੈਂਸ ਦਾ ਰਸਤਾ ਜ਼ਰੂਰ ਛੱਡ ਕੇ ਰੱਖਣਾ ਹਸਪਤਾਲ ਲਈ।
ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ। ਧੌਣ ਤੇ ਗੋਡਾ ਰੱਖ। ਮੁਰਦਾਬਾਦ, ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ।
ਚੱਕ ਦਿਆਂਗੇ।
ਧੌਣ ਤੇ ਗੋਡਾ ਰੱਖ ਦਿਆਂਗੇ। ਧੌਣ ਤੇ ਗੋਡਾ ਰੱਖ ਦਿਆਂਗੇ।
ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਜੰਗੀ ਲਾਣਾ ਮੁਰਦਾਬਾਦ। ਖੜ੍ਹ ਜਾ। ਮੁਰਦਾਬਾਦ, ਮੁਰਦਾਬਾਦ। ਮੁਰਦਾਬਾਦ।
ਮੁਰਦਾਬਾਦ।
ਜੰਗੀ ਲਾਣਾ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਜਿੰਦਾਬਾਦ। ਕਿਸਾਨ ਮਜ਼ਦੂਰ ਏਕਤਾ
ਜਿੰਦਾਬਾਦ। ਮੁਰਦਾਬਾਦ, ਮੁਰਦਾਬਾਦ। ਖਿੜਿਆ ਫੁੱਲ ਗੁਲਾਬ ਦਾ, ਪੰਜਾਬ ਦਾ। ਖਿੜਿਆ ਫੁੱਲ ਗੁਲਾਬ ਦਾ, ਪੰਜਾਬ ਦਾ। ਮਿੱਠੀ ਧੁਨ ਰਬਾਬ ਦੀ, ਮਿੱਠੀ ਧੁਨ ਰਬਾਬ ਦੀ, ਮਿੱਠੀ ਧੁਨ ਰਬਾਬ ਦੀ, ਪੰਜਾਬ ਯੂਨੀਵਰਸਿਟੀ ਪੰਜਾਬ ਦੀ।
ਮਿੱਠੀ ਤਨ ਰਬਾਬ ਦੀ, ਪੰਜਾਬ ਯੂਨੀਵਰਸਿਟੀ ਪੰਜਾਬ ਦੀ, ਮਿੱਠੀ ਤਨ ਰਬਾਬ ਦੀ, ਪੰਜਾਬ ਯੂਨੀਵਰਸਿਟੀ ਪੰਜਾਬ ਦੀ। ਸੈਨੇਟ ਚੋਣਾਂ ਭੰਗ ਕਰੋ, ਬਹਾਲ ਕਰੋ, ਬਹਾਲ ਕਰੋ, ਬਹਾਲ ਕਰੋ। ਮੁਰਦਾਬਾਦ, ਮੁਰਦਾਬਾਦ। ਹੁਣ ਮੇਨ ਚੌਂਕ ਗੁਰਦੁਆਰਾ ਸਾਹਿਬ 6 ਫੇਸ ਮੋਹਾਲੀ ਦਾ ਬੰਦ ਕੀਤਾ ਜਾ ਰਿਹਾ ਹੈ।
ਕਹਾਂ ਆਈ ਜਾਣੀ ਆ ਤਾਂ ਫਿਰ।
ਅਸੀਂ ਵੀ ਤੁਹਾਡੇ ਨਾਲ ਹੀ ਬਹਿਣ ਆਏ ਆ। ਆਜੋ, ਬੈਠੋ ਜੀ, ਬੈਠੋ, ਬੈਠੋ ਜੀ, ਬੈਠੋ। ਬਾਈ, ਬਹਿ ਜਾਓ ਜੀ, ਬਹਿ ਜਾਓ। ਮੋਹਾਲੀ 6 ਫੇਸ ਚੌਂਕ ਜਾਮ ਕੀਤਾ ਜਾ ਰਿਹਾ ਹੈ।